ਜੀ। ਅੱਗੇ ਦਰਿਆ ਆ ਗਿਆ, ਸਤਲੁਜ ਦਰਿਆ। ਏਰੀਆ ਜਿਹੜਾ ਇੰਡੀਆ ਦਾ ਹੈਗਾ, ਆਪਣੇ ਸਤਲੁਜ ਦਰਿਆ। ਇੱਧਰਲੀ ਸਾਈਡ ਤੋਂ ਕਵਰ ਕੀਤਾ ਹੋਇਆ ਜੀ, ਦੇਖ ਸਕਦੇ ਹੋ। ਇੱਧਰਲੀ ਸਾਈਡ ਤੇ ਪਾਕਿਸਤਾਨ ਆ, ਸਾਈਡ ਤੇ ਇੰਡੀਆ। ਆਹ ਦੇਖੋ ਜੀ, ਆਹ ਜਿਹੜਾ ਖੱਬੇ ਹੱਥ ਹੈ, ਬਾਰਡਰਿੰਗ ਕੀਤੀ ਹੋਈ ਹੈ, ਇੱਧਰ ਪਾਕਿਸਤਾਨ ਆ, ਜਿੱਧਰਲੀ ਸਾਈਡ ਖੁੱਲ੍ਹਿਆ ਹੋਇਆ ਹੈ, ਇੱਧਰਲੀ ਸਾਈਡ ਇੰਡੀਆ। ਆ ਗਏ ਆ ਜੀ ਬਾਰਡਰ ਤੇ। ਇਹ ਯਾਦਗਾਰੀ ਚਿੰਨ੍ਹ। ਇਹ ਦੇਖ ਸਕਦੇ ਹੋ ਜੀ, ਬਾਰਡਰ ਦੇ ਉੱਪਰ ਹੀ ਪਿੰਡ ਜੋ ਹੁਸੈਨੀਵਾਲ ਪਿੰਡ ਆ, ਇੱਥੇ ਸ਼ਹੀਦਾਂ ਦੀ ਯਾਦਗਾਰੀ ਚਿੰਨ੍ਹ ਬਣਾਏ ਹੋਏ ਨੇ, ਸ਼ਹੀਦੀ ਸਮਾਰਕ। ਇਹ ਹੈਗਾ ਜੀ ਪ੍ਰੇਰਨਾ ਸਥਲ, ਦੇਖ ਸਕਦੇ ਹੋ। ਇਹ ਜਿਹੜੀ ਆਪਣੇ ਖੱਬੇ ਹੱਥ ਜਿਹੜੀ ਫੋਟੋ ਹੈਗੀ ਆ, ਸੁਖਦੇਵ, ਵਿਚਾਲੇ ਭਗਤ ਸਿੰਘ ਜੀ, ਤੇ ਇਹ ਹੈਗੇ ਆ ਜੀ ਰਾਜਗੁਰੂ ਜੀ। ਇਹ ਦੇਖ ਸਕਦੇ ਹੋ ਤੁਸੀਂ ਜੀ। ਇਹ ਹੈਗੀ ਆ ਜੀ ਬਟਾਲੀਅਨ 1971 ਦੀ ਸੈਜਰਾ। ਇਹ 1965 ਦੀ ਹੈ ਜੀ। ਪਰਮਵੀਰ ਚੱਕਰਾ ਦੇ ਅਬਦੁਲ ਹਮੀਦ ਜੀ, ਮਹਾਵੀਰ ਚੱਕਰਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ Battalion of the Hussainiwala, December 1971, during the 1971 Indo-Pakistan War, 15 Punjab, First Patiala was the task of the defend Hussainiwala enclave and to the prevent capture of the Hussainiwala headworks. The most ਆਹ ਦੇਖ ਸਕਦੇ ਹੋ ਜੀ, ਬਾਕੀ ਤੁਸੀਂ ਨਾਮ ਆਪ ਹੀ ਦੇਖ ਸਕਦੇ ਹੋ ਬਾਕੀ ਦੇ।
ਆਪਾਂ ਆ ਗਏ ਜੀ ਸ਼ਹੀਦਾਂ ਦੀਆਂ ਸਮਾਧਾਂ ਦੇ ਉੱਪਰ। ਦੇਖ ਸਕਦੇ ਹੋ ਹੁਸੈਨੀਵਾਲਾ ਪਿੰਡ। ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸਾਰੀਆਂ ਸਮਾਧਾਂ। ਮੇਜਰ SPS Waraich. ਇਹ ਦੇਖ ਸਕਦੇ ਹੋ ਸਮਾਧ ਪੰਜਾਬ ਮਾਤਾ ਜੀ, ਰੋਸ਼ਨੀ ਤੇ ਆਵਾਜ਼ ਦਾ ਸ਼ੋਅ। ਇਹ ਜੀ ਦੇਖ ਸਕਦੇ ਹੋ ਤੁਸੀਂ ਟਾਵਰ ਸ਼ਹੀਦਾਂ ਦੀ ਯਾਦ ਦੇ ਵਿੱਚ ਜੋ ਬਣਿਆ ਹੋਇਆ, ਫਸਟ ਪਟਿਆਲਾ ਵਾਰ ਮੈਮੋਰੀਅਲ। ਇਹ ਬਾਹਰੋਂ ਇਸ ਤਰ੍ਹਾਂ ਦੀ ਜੀ ਬਿਲਡਿੰਗ ਆ, ਦੇਖ ਸਕਦੇ ਹੋ ਤੁਸੀਂ। ਬੜੀ ਸੋਹਣੀ ਤੇ ਸੁੰਦਰ ਲੱਗਦੀ ਹੈ ਜੀ ਜਗ੍ਹਾ ਇਹ। ਪਾਕਿਸਤਾਨ, ਭਾਰਤ, ਇੰਡੀਆ ਦੇ ਬਾਰਡਰ ਦੇ ਉੱਪਰ ਪਿੰਡ ਹੁਸੈਨੀਵਾਲਾ ਦੇ ਅੰਦਰ ਇਹ ਬਣੀ ਹੋਈ ਬਿਲਡਿੰਗ ਹੈ ਜੀ ਸਾਰੀ। ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਈ ਹੋਈ ਹੈ। ਦਿਖਾਉਂਦੇ ਆ ਤੁਹਾਨੂੰ ਅੰਦਰੋਂ ਵੀ ਜਾ ਕੇ। ਇਹ ਹੈਗਾ ਜੀ ਐਂਟਰੀ ਪੁਆਇੰਟ। ਕਿਰਪਾ ਆਪਣੇ ਜੁੱਤੇ ਬਾਹਰ ਉਤਾਰੋ। ਇਮਾਰਤ ਕੈਸਰ ਹਿੰਦ। ਇਹ ਹੈਗਾ ਜੀ ਲਾਸਟ ਜੋ ਪਿੰਡ ਹੁਸੈਨੀਵਾਲਾ ਦਾ ਸਟੇਸ਼ਨ। ਟ੍ਰੇਨ ਹਜੇ ਵੀ ਦੇਖੋ ਖੜ੍ਹੀ ਕੀਤੀ ਆ। ਹਾਂ ਹਾਂ, ਤੁਹਾਨੂੰ ਆਪਾਂ ਅੰਦਰ ਵੀ ਲੈ ਕੇ ਚੱਲਦੇ ਹਾਂ ਡੱਬੇ ਦੇ।
ਡੱਬਾ ਹੀ ਇੱਥੇ ਰੱਖ ਲਿਆ।
ਇਹ ਜਦੋਂ ਆਪਣੇ ਭਾਰਤ ਪਾਕਿਸਤਾਨ ਇਕੱਠਾ ਸੀਗਾ ਜੀ, ਇਹ ਲਾਹੌਰ ਨੂੰ ਟ੍ਰੇਨ ਜਾਂਦੀ ਸੀ ਸਿੱਧੀ, ਇੱਥੋਂ ਸਿੱਧੀ ਲਾਹੌਰ ਨੂੰ। ਇਹ ਲਾਸਟ ਸਟੇਸ਼ਨ ਦਿਖਾ ਲਿਆ ਇੱਥੇ, ਪੁਰਾਣਾ ਉਸੇ ਤਰ੍ਹਾਂ ਸਟੇਸ਼ਨ ਆ, ਬਾਕੀ ਤਾਂ ਸਾਰਾ ਸਿਸਟਮ ਚੱਕ ਦਿੱਤਾ।
ਭਰਿੰਡਾ ਹੀ ਆ ਇੱਥੇ ਤਾਂ, ਭਰਿੰਡਾ ਲੜਨ ਦਾ।
ਦੇਖ ਸਕਦੇ ਹੋ ਜੀ ਇਹ ਟ੍ਰੇਨ ਦਾ ਡੱਬਾ।
ਇਹ ਦੇਖ ਸਕਦੇ ਹੋ ਜੀ, ਇਹ ਲਿਖਿਆ ਹੋਇਆ ਇਹਨਾਂ ਨੇ, ਅਨੋਖੀ ਰੇਲ ਯਾਤਰਾ। ਇਹ ਵਰਚੁਅਲ ਰੇਲ ਯਾਤਰਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਪਿਸ਼ਾਵਰ ਤੋਂ ਫਿਰੋਜ਼ਪੁਰ ਵਿਚਕਾਰ ਰੇਲ ਯਾਤਰਾ ਨਾਲ ਸੰਬੰਧਿਤ ਹੈ। ਇਸ ਵਿੱਚ ਦੋਹਾਂ ਸ਼ਹਿਰਾਂ ਵਿਚਾਲੇ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ ਦੇ ਇਤਿਹਾਸ ਅਤੇ ਸੱਭਿਆਚਾਰ ਦੀ ਜਾਣਕਾਰੀ ਮਿਲਦੀ ਹੈ। ਇਸ ਰੇਲ ਕੋਚ ਵਿੱਚ ਤੁਸੀਂ ਵਰਚੁਅਲ ਯਾਤਰਾ ਰਾਹੀਂ ਉਸ ਸਮੇਂ ਦੀ ਅਸਲ ਰੇਲ ਯਾਤਰਾ ਦਾ ਅਨੁਭਵ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ। ਇਸ ਤੋਂ ਲਾਸਟ ਜੁੜਿਆ ਹੋਇਆ, ਇਹ ਬਾਕੀ ਦਾ ਸਿਸਟਮ ਇੱਥੋਂ ਚੱਕ ਦਿੱਤਾ।
ਉਹੀ ਪਾਕਿਸਤਾਨ ਵਾਲੇ ਡੱਬਾ ਲੈਣ।
ਇਹ ਤੁਸੀਂ ਦੇਖ ਸਕਦੇ ਹੋ ਜੀ, ਦੱਸਣ ਦੇ ਮੁਤਾਬਕ ਲੱਗਦਾ, ਦੱਸਿਆ ਗਿਆ ਹੈਗਾ ਕਿ ਆਹ ਜਿਹੜੇ ਨਿਸ਼ਾਨ ਲੱਗੇ ਹੋਏ ਨੇ, ਇਹ ਗੋਲੀਆਂ ਦੇ ਨਿਸ਼ਾਨ ਨੇ। सरफरोशी की तमन्ना अब हमारे दिल में है, देखना है जोर कितना बाज़ू और कातिल में है। ਇਹ ਹੈਗਾ ਜੀ ਸ਼ਹੀਦ ਸੁਖਦੇਵ ਸਿੰਘ ਜੀ ਦਾ, ਤੇ ਇਹ ਹੈਗੇ ਨੇ ਸ਼ਹੀਦ ਭਗਤ ਸਿੰਘ ਜੀ, ਤੇ ਇਹ ਹੈਗੇ ਨੇ ਸ਼ਹੀਦ ਰਾਜਗੁਰੂ ਜੀ। ਤੇ ਆਹ ਸਾਰੀ ਇਹਨਾਂ ਦੀ ਹਿਸਟਰੀ ਲਿਖੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਨਕਲਾਬ ਜਿੰਦਾਬਾਦ ਕੀ ਪ੍ਰਬਲ ਜੋਤੀ। ਇਹ ਦੇਖ ਸਕਦੇ ਹੋ, ਇਹ ਪੰਜਾਬੀ ਦੇ ਵਿੱਚ ਹੈਗਾ, ਇਹ ਲਿਖਿਆ ਹੋਇਆ ਜੀ ਇੰਗਲਿਸ਼ ਦੇ ਵਿੱਚ। ਇਹ ਇਹਨਾਂ ਦੀ ਯਾਦ ਦੇ ਵਿੱਚ ਇਹ ਜੋਤੀ ਜੋ ਚੱਲ ਰਹੀ ਹੈ, ਦੇਖੋ। ਇਹ ਲਗਭਗ ਲਗਾਤਾਰ ਇਸ ਤਰ੍ਹਾਂ ਹੀ ਇਹ ਜੋਤ ਚੱਲਦੀ ਰਹਿੰਦੀ ਆ, ਦੇਖ ਸਕਦੇ ਹੋ ਤੁਸੀਂ। ਇੱਥੇ ਦੀ ਤੁਸੀਂ ਦੇਖ ਸਕਦੇ ਹੋ ਜੀ ਖੂਬਸੂਰਤੀ, ਵਧੀਆ ਲੱਗ ਰਿਹਾ ਜੀ, ਕਾਫੀ ਸੋਹਣਾ ਲੱਗਦਾ ਵਾਤਾਵਰਨ ਇੱਥੇ ਦਾ, ਦੇਖ ਹੀ ਸਕਦੇ ਹੋ ਤੁਸੀਂ। ਬਾਕੀ ਆਪਾਂ ਤੁਹਾਨੂੰ ਹੋਰ ਵੀ ਇੱਥੇ ਦੀ ਹਿਸਟਰੀ ਜਿਹੜੀ ਆ ਉਹ ਦਿਖਾਉਂਦੇ ਆ। ਇਹ ਤੁਸੀਂ ਦੇਖ ਸਕਦੇ ਹੋ, ਜੋਤ ਚੱਲ ਰਹੀ ਆ ਸ਼ਹੀਦਾਂ ਦੀ ਯਾਦ ਦੇ ਵਿੱਚ। ਇਹ ਦੇਖ ਸਕਦੇ ਹੋ ਜੀ, ਵਿਦਿਆਰਥੀਆਂ ਨੂੰ ਸੰਦੇਸ਼, ਅਸੀਂ ਨੌਜਵਾਨ ਨੂੰ ਬੰਬ ਤੇ ਪਿਸਤੌਲ ਚੁੱਕਣ ਦੀ ਸਲਾਹ ਨਹੀਂ ਦੇ ਸਕਦੇ। ਵਿਦਿਆਰਥੀਆਂ ਦੇ ਕਾਰਨ ਇਸ ਲਈ ਇਸ ਤੋਂ ਜ਼ਿਆਦਾ ਵੱਡੇ ਕੰਮ ਹਨ। ਆਉਣ ਵਾਲੇ ਲਾਹੌਰ ਸੈਸ਼ਨ ਵਿੱਚ ਕਾਂਗਰਸ ਦੇਸ਼ ਦੀ ਸੁਤੰਤਰਤਾ ਲਈ ਤਕੜੀ ਜੱਦੋ-ਜਹਿਦ ਦਾ ਐਲਾਨ ਕਰ ਰਹੀ ਹੈ। ਚੱਲਦੇ ਹਾਂ ਜੀ, ਬਾਕੀ ਤੁਸੀਂ ਇਹਨੂੰ ਆਪ ਹੀ ਪੜ੍ਹ ਸਕਦੇ ਹੋ, ਦੇਖ ਸਕਦੇ ਹੋ। ਇਹ ਵੀ ਪਿਆਰ ਸਾਨੂੰ ਤਾਕਤ ਦਿੰਦਾ ਹੈ। ਜਿੱਥੋਂ ਤੱਕ ਪਿਆਰ ਦੇ ਨੈਤਿਕ ਪੱਧਰ ਦਾ ਸੰਬੰਧ ਹੈ, ਮੈਂ ਕਹਿ ਸਕਦਾ ਹਾਂ ਕਿ ਆਪਣੇ ਆਪ ਵਿੱਚ ਕੁਝ ਨਹੀਂ ਹੈ। ਇਹ ਵੀ ਤੁਸੀਂ ਆਪ ਬਾਕੀ ਦਾ ਪੜ੍ਹ ਸਕਦੇ ਹੋ ਜੀ ਪੰਜਾਬੀ ਦੇ ਵਿੱਚ। ਇਹਦੇ ਨਾਲ ਨਾਲ ਦੇਖ ਸਕਦੇ ਹੋ ਜੀ ਕਿੰਨੀ ਖੂਬਸੂਰਤੀ ਪਲਾਂਟਸ ਦੀ ਆ।
ਕਿੰਨਾ ਇੱਥੇ ਦਾ ਸੋਹਣਾ ਵਾਤਾਵਰਨ ਹੈ ਜੀ। ਆ ਸਕਦੇ ਹੋ ਜੀ ਤੁਸੀਂ ਇੱਥੇ ਦੇਖਣ, ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰ ਸਕਦੇ ਹੋ ਆ ਕੇ ਇੱਥੇ। ਪਲਾਂਟਸ ਬੜੇ ਖੂਬਸੂਰਤ ਲੱਗਦੇ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਇਹ ਵੀ ਦੇਖ ਸਕਦੇ ਹੋ ਜੀ, ਆਪਣੇ ਤਿੰਨਾਂ ਸ਼ਹੀਦਾਂ ਦੀ ਸਟੈਚੂ ਬਣਾ ਰੱਖੇ ਨੇ ਜੀ। ਸਾਡੇ ਆਉਣ ਵਾਲੀ ਪੀੜ੍ਹੀ ਲਈ ਇਹ ਇਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਬਣਾਏ ਗਏ ਹੋਏ ਨੇ। ਦੇਖ ਹੀ ਸਕਦੇ ਹੋ ਤੁਸੀਂ। ਇਹਨਾਂ ਦੇ ਵਿੱਚ ਇਹਨਾਂ ਦੀ ਬਕਾਇਦਾ ਹਿਸਟਰੀ ਲਿਖੀ ਹੈ ਜੀ। ਇਹ ਸ਼ਹੀਦ ਸੁਖਦੇਵ ਜੀ ਦੀ ਹਿਸਟਰੀ ਵਿੱਚ, ਇਹਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਹਿਸਟਰੀ ਲਿਖੀ ਹੋਈ ਆ। ਤੇ ਇਹਦੇ ਵਿੱਚ ਲਿਖੀ ਹੋਈ ਆ ਸ਼ਹੀਦ ਸ਼ਿਵਰਾਮ ਹਰੀ ਰਾਜਗੁਰੂ ਜੀ, ਉਹਨਾਂ ਦੀ ਇਹ ਹਿਸਟਰੀ ਲਿਖੀ ਹੋਈ ਆ। ਦੇਖ ਸਕਦੇ ਹੋ ਜੀ ਉਹ ਸਾਹਮਣੇ। ਇਹ ਸਾਹਮਣਲਾ ਜਿਹੜਾ ਮੈਂ ਹਿੱਸਾ ਤੁਹਾਨੂੰ ਦਿਖਾ ਰਿਹਾ, ਇਹ ਇੰਡੀਆ ਦਾ, ਤੇ ਇੱਧਰਲੀ ਸਾਈਡ ਨੂੰ ਜਾ ਕੇ ਪਾਕਿਸਤਾਨ। ਇੱਧਰ ਸਮਝ ਲਓ ਲਾਈਨ ਜਿਹੜੀ ਉਹ ਖਤਮ ਕਰ ਦਿੱਤੀ ਗਈ ਆ। ਇਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਜਿਹੜਾ ਲਾਸਟ ਪਿੰਡ ਹੁਸੈਨੀਵਾਲਾ ਦਾ ਸਟੇਸ਼ਨ।